ਮਹਾਕੁੰਭ ਦੇ ਵਿੱਚ ਆਪਣੀਆਂ ਸੋਹਣੀਆਂ ਅੱਖਾਂ ਦੇ ਨਾਲ ਵਾਇਰਲ ਹੋਣ ਵਾਲੀ ਮੋਨਾਲਿਸਾ ਇਸ ਸਮੇਂ ਰੋ ਰਹੀ ਹੈ ਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹ ਰੋਣਾ ਸਿਰਫ ਜਿਹੜਾ ਹੈ ਉਹ ਡਾਇਰੈਕਟਰ ਦੇ ਕਰਕੇ ਹੈ। ਜੀ ਹਾਂ, ਬਹੁਤ ਸਾਰੇ ਲੋਕਾਂ ਨੇ ਜਦੋਂ ਮੋਨਾਲਿਸਾ ਦੀ ਰੋਂਦੇ ਦੀ ਤਸਵੀਰ ਦੇਖੀ ਤੇ ਲੋਕਾਂ ਨੇ ਕਮੈਂਟ ਕਰਨਾ ਸ਼ੁਰੂ ਕਰ ਦਿੱਤਾ ਕਿ ਡਾਇਰੈਕਟਰ ਸਾਹਿਬ ਨੇ ਇਹਨਾਂ ਨੂੰ ਫਿਲਮ ਦੇਣ ਦਾ ਆਫਰ ਕੀਤਾ ਸੀ, ਇਹਨਾਂ ਨੂੰ ਜਹਾਜ਼ ਦੇ ਵਿੱਚ ਘੁਮਾਇਆ ਸੀ, ਚੈਨੀ ਜਿਹੜੀ ਹੈ ਸੋਨੇ ਦੀ ਦਿੱਤੀ ਸੀ, ਪਰ ਇਸ ਦੇ ਵਿਚਕਾਰ ਹੀ ਹੁਣ ਡਾਇਰੈਕਟਰ ਜੇਲ੍ਹ ਵਿੱਚ ਪਹੁੰਚ ਗਏ ਨੇ। ਜੀ ਹਾਂ, ਦੱਸ ਦਈਏ ਕਿ ਜੋ ਡਾਇਰੈਕਟਰ ਸਨੋਜ ਮਿਸ਼ਰਾ ਹੈ, ਉਸ ਤੇ ਰੇਪ ਦੇ ਆਰੋਪ ਲੱਗੇ ਨੇ ਤੇ ਕਿਹਾ ਜਾ ਰਿਹਾ ਕਿ ਉਸਨੇ ਇੱਕ ਲੜਕੀ ਨੂੰ ਜੋ ਹੈ ਉਹ ਪਿਆਰ ਦੇ ਵਿੱਚ ਫਸਾਇਆ, ਵਿਆਹ ਦਾ ਝਾਂਸਾ ਦਿੱਤਾ ਤੇ ਉਸ ਤੋਂ ਬਾਅਦ ਉਸ ਦਾ ਰੇਪ ਕੀਤਾ। ਉਹ ਲੜਕੀ ਪ੍ਰੈਗਨੈਂਟ ਵੀ ਹੋਈ, ਉਹਦਾ ਅਬੋਰਸ਼ਨ ਕਰਾਇਆ। ਉਸ ਤੋਂ ਬਾਅਦ ਇਹ ਡਾਇਰੈਕਟਰ ਮੋਨਾਲਿਸਾ ਨੂੰ ਜਹਾਜ਼ ਦੇ ਵਿੱਚ ਲੈ ਕੇ ਘੁੰਮਦਾ ਰਿਹਾ। ਇਹ ਡਾਇਰੈਕਟਰ ਜਿਹੜਾ ਹੈ ਉਹ ਮੋਨਾਲਿਸਾ ਨੂੰ ਜਿਹੜਾ ਹੈ ਉਹ ਫਿਲਮ ਵੀ ਸਾਈਨ ਹੋ ਗਈ ਸੀ, ਫਿਲਮ ਦੇ ਲਈ ਜੋ ਹੈ ਮੋਨਾਲਿਸਾ ਨੂੰ ਤਿਆਰ ਕੀਤਾ ਜਾ ਰਿਹਾ ਸੀ, ਟ੍ਰੇਨਿੰਗ ਚੱਲ ਰਹੀ ਸੀ ਤੇ ਇਸ ਦੇ ਵਿਚਕਾਰ ਇੱਕ ਖਬਰ ਸਾਹਮਣੇ ਆ ਗਈ ਹੈ ਕਿ ਸਨੋਜ ਮਿਸ਼ਰਾ ਨੂੰ ਜੇਲ੍ਹ ਹੋ ਗਈ ਹੈ ਤੇ ਉਸ ਤੋਂ ਕੁਝ ਸਮੇਂ ਬਾਅਦ ਹੀ ਮੋਨਾਲਿਸਾ ਦੀ ਇਹ ਰੋਂਦੇ ਦੀ ਤਸਵੀਰ ਵਾਇਰਲ ਹੋ ਗਈ ਹੈ, ਜਿਸ ਦੇ ਵਿੱਚ ਮੋਨਾਲਿਸਾ ਲਗਾਤਾਰ ਰੋ ਰਹੀ ਹੈ ਅਤੇ ਉਸ ਤੋਂ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਆਖਿਰਕਾਰ ਉਹ ਕਿਉਂ ਰੋ ਰਹੀ ਹੈ ਤਾਂ ਉਸ ਦਾ ਉਹ ਕੋਈ ਵੀ ਜਵਾਬ ਨਹੀਂ ਦਿੰਦੀ। ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਮੋਨਾਲਿਸਾ ਜਿਹੜੀ ਹੈ ਉਹ ਸਨੋਜ ਮਿਸ਼ਰਾ ਦੇ ਕਰਕੇ ਰੋ ਰਹੀ ਹੈ, ਕਿਉਂਕਿ ਉਸ ਦੀ ਫਿਲਮ ਅਧੂਰੀ ਰਹਿ ਗਈ ਹੈ, ਕਿਉਂਕਿ ਹਾਲੇ ਤੱਕ ਇਹ ਕਨਫਰਮ ਨਹੀਂ ਹੈ ਕਿ ਸਨੋਜ ਮਿਸ਼ਰਾ ਨੂੰ ਬੇਲ ਮਿਲੇਗੀ ਜਾਂ ਸਨੋਜ ਮਿਸ਼ਰਾ ਨੂੰ ਸਜ਼ਾ ਹੋਏਗੀ, ਕਿਉਂਕਿ ਜੋ ਇਹ ਡਾਇਰੈਕਟਰ ਹੈ ਇਸਨੇ ਮੋਨਾਲਿਸਾ ਦੇ ਨਾਲ ਜੋ ਹੈ ਉਹ ਫਿਲਮ ਦਾ ਵਗੈਰਾ ਸਾਰਾ ਸੈਟਅਪ ਦੇਖ ਲਿਆ ਸੀ। ਮੋਨਾਲਿਸਾ ਦੀ ਟ੍ਰੇਨਿੰਗ ਚੱਲ ਰਹੀ ਸੀ, ਮੋਨਾਲਿਸਾ ਨੂੰ ਜਹਾਜ਼ ਦੇ ਵਿੱਚ ਵੀ ਘੁਮਾ ਦਿੱਤਾ ਗਿਆ ਸੀ, ਮੋਨਾਲਿਸਾ ਦੇ ਨਾਲ ਬਹੁਤ ਸਾਰੇ ਪ੍ਰੈਸ ਕਾਨਫਰੰਸ ਕੀਤੇ ਗਏ ਸੀ, ਪਰ ਇਸ ਦੇ ਵਿਚਕਾਰ ਹੀ ਅਜਿਹੀਆਂ ਤਸਵੀਰਾਂ ਆ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕੀ ਕਹੋਗੇ ਕਿ ਇਹ ਲੜਕੀ ਬਚ ਗਈ ਹੈ? ਕਿਉਂਕਿ ਜਿਹੜੇ ਡਾਇਰੈਕਟਰ ਤੇ ਅਜਿਹੇ ਆਰੋਪ ਲੱਗੇ ਨੇ ਕਿਸੇ ਹੋਰ ਲੜਕੀ ਦੇ ਨਾਲ, ਤੁਹਾਨੂੰ ਕੀ ਲੱਗਦਾ ਹੈ ਕਿ ਮੋਨਾਲਿਸਾ ਇਸ ਚੀਜ਼ ਤੋਂ ਬਚ ਗਈ ਹੈ, ਕਿ ਇਹ ਉਹਦੇ ਚੰਗੇ ਦੇ ਲਈ ਹੈ ਜਾਂ ਮਾੜੇ ਦੇ ਲਈ ਹੈ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਸਮਝਾਇਓ।